ਸਤਿ ਸ਼੍ਰੀ ਅਕਾਲ, Punjab Talks 24 ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਮੋਹਿਤ ਤਲਵਾਰ। ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਦੌਰਾਨ ਸੈਂਕੜੇ ਘਰ ਪ੍ਰਭਾਵਿਤ ਹੋਏ, ਜਿਸ ਤੋਂ ਬਾਅਦ ਉਹ ਕਈ ਘਰ ਤਾਂ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਏ ਅਤੇ ਕਈ ਇੰਨੇ ਕੁ ਜ਼ਿਆਦਾ ਨੁਕਸਾਨੇ ਜਾ ਚੁੱਕੇ ਨੇ ਕਿ ਉਹਨਾਂ ਦੇ ਵਿੱਚ ਰਹਿਣਾ ਖਤਰੇ ਤੋਂ ਖਾਲੀ ਨੇ। ਪਿਛਲੇ ਕੁਝ ਦਿਨਾਂ ਦੇ ਵਿੱਚ ਅਜਿਹੇ ਮਾਮਲੇ ਸਾਹਮਣੇ ਵੀ ਆਏ ਨੇ ਜਿੱਥੇ ਲੋਕਾਂ ਦੀਆਂ ਛੱਤਾਂ ਹੜ੍ਹਾਂ ਤੋਂ ਬਾਅਦ ਹੌਲੀ-ਹੌਲੀ ਡਿੱਗਣੀਆਂ ਸ਼ੁਰੂ ਹੋਈਆਂ। ਤਾਂ ਹੁਣ ਅੱਜ ਧੂਰੀ ਦੇ ਵਿੱਚ ਜਿਹੜੇ ਨੁਕਸਾਨੇ ਘਰਾਂ ਦੇ ਲੋਕ ਨੇ, ਉਹ ਭਾਜਪਾ ਹਲਕਾ ਇੰਚਾਰਜ ਰਣਦੀਪ ਸਿੰਘ ਦਿਓਲ ਦੀ ਅਗਵਾਈ ਦੇ ਵਿੱਚ ਡੀਸੀ ਨੂੰ ਮੰਗ ਪੱਤਰ ਦੇਣ ਦੇ ਲਈ ਪਹੁੰਚੇ, ਜਿੱਥੇ ਉਹਨਾਂ ਨੇ ਦੱਸਿਆ ਕਿ ਸਰਕਾਰ ਜਿੱਥੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਉਹ ਲੋਕਾਂ ਨੂੰ ਰਾਹਤ ਕਾਰਜ ਪਹੁੰਚਾ ਰਹੀ ਹੈ, ਪਰ ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਕੋਈ ਰਾਹਤ ਪੈਕੇਜ ਨਹੀਂ ਐਲਾਨਿਆ ਗਿਆ, ਨਾ ਹੀ ਉਹਨਾਂ ਨੂੰ ਕੋਈ ਮਦਦ ਪਹੁੰਚੀ ਹੈ। ਜਿੱਥੇ ਵਿੱਤੀ ਮਦਦ ਪਹੁੰਚੇ ਤਾਂ ਉਹ ਆਪਣੇ ਘਰਾਂ ਨੂੰ ਦੁਬਾਰਾ ਤੋਂ ਜਿਹੜਾ ਵਾ ਮੁਰੰਮਤ ਕਰਵਾ ਸਕਣ ਤੇ ਜਾਂ ਉਹਨਾਂ ਦੇ ਵਿੱਚ ਰਹਿਣ ਦੇ ਉਹਨਾਂ ਨੂੰ ਕਾਬਿਲ ਬਣਾ ਸਕਣ, ਕਿਉਂਕਿ ਕਈ ਪਿਛਲੇ ਦਿਨਾਂ ਤੋਂ ਉਹ ਆਪਣੇ ਘਰਾਂ ਦੇ ਛੱਡ ਕੇ ਤੇ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਰਹਿਣ ਨੂੰ ਮਜਬੂਰ ਨੇ ਤੇ ਜਿਨ੍ਹਾਂ ਦੇ ਰਿਸ਼ਤੇਦਾਰ ਕੋਲ ਨਹੀਂ ਹਨ, ਉਹ ਸਰਾਵਾਂ ਦੇ ਵਿੱਚ, ਧਰਮਸ਼ਾਲਾ ਦੇ ਵਿੱਚ ਜਾ ਕੇ ਰਹਿਣ ਨੂੰ ਮਜਬੂਰ ਨੇ, ਕਿਉਂਕਿ ਉਹਨਾਂ ਦੇ ਘਰ ਇੰਨੇ ਕੁ ਬੁਰੀ ਤਰ੍ਹਾਂ ਨੁਕਸਾਨੇ ਜਾ ਚੁੱਕੇ ਨੇ ਕਿ ਜਿਨ੍ਹਾਂ ਦੇ ਵਿੱਚ ਰਹਿਣਾ ਬਿਲਕੁਲ ਵੀ ਜਿਹੜਾ ਉਹ ਖਤਰੇ ਤੋਂ ਖਾਲੀ ਨਹੀਂ ਹੈ।
ਦੇਖੋ, ਬੜੀ ਤਰਾਸਦੀ ਦੀ ਗੱਲ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਬਰਸਾਤਾਂ ਦੇ ਦੌਰਾਨ ਘਰ ਡਿੱਗੇ ਸੀ, ਕਿਉਂਕਿ ਲਗਾਤਾਰ ਬਹੁਤ ਜ਼ਿਆਦਾ ਬਰਸਾਤ ਹੋਈ ਹੈ ਤੇ ਗਰੀਬਾਂ ਦੇ 60-70% ਗਰੀਬ ਲੋਕ ਨੇ ਜਿਨ੍ਹਾਂ ਉਹਨਾਂ ਦੇ ਘਰ ਡਿੱਗੇ ਆ। ਤੇ ਪੰਜਾਬ ਸਰਕਾਰ ਨੇ ਕਰੀਬ 395 ਪਿੰਡਾਂ ਦੇ ਵਿੱਚੋਂ ਸਿਰਫ 144 ਪਿੰਡ ਚੁਣ ਲਏ, ਬਾਕੀ ਲਵਾਰਸ ਛੱਡਤੇ। ਇਹ ਜਿਹੜੇ ਲੋਕ ਮੇਰੇ ਨਾਲ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਆ, ਇਹ ਧੂਰੀ ਹਲਕੇ ਦੇ ਨੇ, ਜਿਹੜਾ ਮੁੱਖ ਮੰਤਰੀ ਦਾ ਹਲਕਾ ਹੈ। ਤੇ ਕੇਂਦਰ ਸਰਕਾਰ ਦੇ ਸ਼ਿਵਰਾਜ ਚੌਹਾਨ ਜੀ ਜੋ ਕੇਂਦਰੀ ਮੰਤਰੀ ਨੇ, ਉਹ ਕਹਿ ਰਹੇ ਨੇ ਅਸੀਂ ਹਰੇਕ ਘਰ ਨੂੰ ਮੁਆਵਜ਼ਾ ਦੇਣ ਲਈ ਤਿਆਰ ਆ। ਪੰਜਾਬ ਸਰਕਾਰ ਸਾਨੂੰ ਦੱਸੇ, ਹੁਣ ਤੱਕ 50,700 ਘਰਾਂ ਦਾ ਮੁਆਵਜ਼ਾ ਦੇ ਚੁੱਕੀ ਹੈ ਤੇ ਇਹਨਾਂ ਲੋਕਾਂ ਦਾ ਸਰਵੇ ਤੱਕ ਨਹੀਂ ਹੋਇਆ। ਇਹਨਾਂ ਨੂੰ ਕੋਈ ਪੁੱਛਣ ਨਹੀਂ ਗਿਆ ਵੀ ਤੁਹਾਡਾ ਘਰ ਗਿਰ ਗਿਆ, ਤੁਹਾਡੇ ਕਿਸੇ ਪਸ਼ੂ ਦਾ ਨੁਕਸਾਨ ਹੋ ਗਿਆ, ਕਿਸੇ ਬੱਚੇ ਦਾ ਨੁਕਸਾਨ ਹੋ ਗਿਆ। ਤੇ ਮੁੱਖ ਮੰਤਰੀ ਸਾਹਿਬ ਐਲਾਨ ਵੱਡੇ ਵੱਡੇ ਕਰ ਰਹੇ ਸੀ, ਦੀਵਾਲੀ ਤੋਂ ਪਹਿਲਾਂ ਪਹਿਲਾਂ ਦੇ ਦਾਂਗੇ। ਇਹਨਾਂ ਦੀ ਦੀਵਾਲੀ ਕਿਵੇਂ ਮਨਾਈ ਜਾਊਗੀ ਜੇ ਤਾਂ ਆਪਦੇ ਘਰੇ ਵੀ ਨਹੀਂ ਬੈਠੇ? ਕੋਈ ਧਰਮਸ਼ਾਲਾ ਦੇ ਵਿੱਚ ਬੈਠਾ, ਕੋਈ ਸੜਕ ਤੇ ਬੈਠਾ, ਕੋਈ ਤਰਪਾਲਾਂ ਪਾਈ ਬੈਠਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਖੁਦ ਜਿਨ੍ਹਾਂ ਨੇ ਐਮਐਲਏ ਬਣਾ ਕੇ, ਮੁੱਖ ਮੰਤਰੀ ਬਣਾ ਕੇ ਭਗਵੰਤ ਮਾਨ ਨੂੰ ਭੇਜਿਆ, ਉਹਨਾਂ ਨੂੰ ਇਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਸਰਕਾਰ ਨੇ ਛੱਡਤਾ। ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਇਹਨਾਂ ਦੀ ਵੀ ਸਾਰ ਲਵੇ, ਇਹਨਾਂ ਦੇ ਕੋਲ ਵੀ ਅਫਸਰ ਜਾਣ ਤਾਂ ਜੋ ਇਹਨਾਂ ਨੂੰ ਘਰਾਂ ਦਾ ਮੁਆਵਜ਼ਾ ਮਿਲੇ ਤੇ ਘਰ ਬਣ ਸਕਣ। ਜਦੋਂ ਕੇਂਦਰੀ ਮੰਤਰੀ ਮੋਦੀ ਸਰਕਾਰ ਇਹ ਗੱਲ ਕਹਿ ਰਹੀ ਆ ਵੀ ਅਸੀਂ ਪੈਸੇ ਦੇਣ ਨੂੰ ਤਿਆਰ।
ਅੱਜ ਤੁਸੀਂ ਡੀਸੀ ਦਫ਼ਤਰ ਮੰਗ ਪੱਤਰ ਦੇਣ ਆਏ ਹੋ, ਕੀ ਕਾਰਨ ਹੈ?
ਹਾਂ, ਵੀ ਘਰ ਢਾਈਂਦੇ ਨੇ ਸਾਰੇ ਹੀ, ਕੰਧਾਂ ਕੁੰਧਾਂ ਸਾਰੇ ਹੀ ਚੋਂਦਾ, ਕਿਤੇ ਬੈਠਣ ਨੂੰ ਥਾਂ ਨਹੀਂ ਹੈਗਾ।
ਪਹਿਲਾਂ ਕਿਸੇ ਅਫਸਰ ਨੂੰ ਤੁਸੀਂ, ਤੁਹਾਡੇ ਕੋਈ ਆਇਆ ਘਰੇ ਦੇਖਣ ਵਾਸਤੇ?
ਕੋਈ ਨਹੀਂ ਆਇਆ ਸਾਡੇ ਤਾਂ ਜੀ, ਕੋਈ ਨਹੀਂ ਆਇਆ ਨਾ, ਸਾਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ।
ਸਰ, ਕੋਈ ਨਹੀਂ ਆਇਆ।
ਉਵੇਂ ਹੀ ਦਿਨ ਕੱਢਦੇ ਆ, ਕਦੇ ਅੰਦਰ ਕਦੇ ਬਾਹਰ।
ਕਿੱਥੇ ਬੈਠੇ ਹੋ ਹੁਣ?
ਬੈਠੇ ਤਾਂ ਉੱਥੇ ਹੀ ਆ ਹੁਣ, ਫਿਰ ਕਦੇ ਇੱਧਰ ਹੋ ਜਾਂਦੇ, ਕਦੇ ਇੱਧਰ ਹੋ ਜਾਂਦੇ, ਹੋਰ ਕਿੱਥੇ ਹੋਈਏ ਫਿਰ? ਹਾਂ, ਥਾਈ ਚ ਕਿੰਨੇ, ਧਰਮਸ਼ਾਲਾ ਚ ਕਿੰਨੇ ਕੁ ਬਹਿ ਜਾਣਗੇ, ਉੱਥੇ ਸਾਰਾ ਵਿਹੜਾ ਬਹਿ ਜੂ।
ਸਾਰਾ ਵਿਹੜਾ ਤਾਂ ਬੈਠ ਨਹੀਂ ਸਕਦਾ। ਫਿਰ ਉੱਥੇ ਦੂਜਾ ਦੂਜੇ ਨੂੰ ਕਹਿ ਦਿੰਦਾ ਮੈਂ ਇੱਧਰ ਸਮਾਨ ਧਰਨਾ, ਮੈਂ ਧਰਨਾ, ਹਰ ਤੇ ਕੋਈ ਕਾਗਜ਼ ਲਿਆਉਂਦਾ, ਕੋਈ ਤਰਪਾਲ ਪਾਉਂਦਾ।
ਹਾਂਜੀ, ਤੁਹਾਡਾ ਕੀ ਨੁਕਸਾਨ ਹੋਇਆ?
ਸਰ, ਸਾਰੀਆਂ ਤਾਂ ਕੰਧਾਂ ਤਿੜੀਆਂ ਪਈਆਂ ਨੇ ਸਰ ਸਾਡੀਆਂ। ਕਿਸੇ ਕੋਈ ਨਹੀਂ ਸਾਡੇ ਘਰ ਗਿਆ ਜੀ ਦੇਖਣ, ਸਾਰੇ ਵਿਹੜੇ 'ਚ ਕੋਈ ਵੀ ਨਹੀਂ ਗਿਆ ਜੀ ਦੇਖਣ। ਤੇ ਵੋਟਾਂ ਬਾਰੀ ਤਾਂ ਜੀ ਸਾਡੇ ਲਵੇ ਉਹਦੀ ਮੰਗਣ ਆ ਗਏ, ਉਦੋਂ ਤਾਂ ਸਾਨੂੰ ਕਹਿੰਦੇ ਤੇ ਵੀ ਬੀਬੀ, ਜੋ ਕੁਛ ਕਹੋਗੇ ਤੁਹਾਡਾ ਕੰਮ ਅਸੀਂ ਕਰਾਂਗੇ, ਸਾਡੇ ਪੈਰੀ ਹੱਥ ਲਾਉਂਦੇ ਸੀਗੇ। ਹੁਣ ਸਾਡੇ ਕੋਈ ਨਹੀਂ ਆਇਆ ਜੀ ਘਰ ਬਾਰ ਦੇਖਣ। ਤੁਸੀਂ ਜਾ ਕੇ ਦੇਖੋ ਜੀ ਸਾਡੇ ਘਰ, ਨਾਲੇ ਤਾਂ ਜੀ ਉਹ ਕੰਧਾਂ ਤਿੜੀਆਂ ਪਈਆਂ ਨੇਗੀਆਂ, ਨਾਲੇ ਸਾਡੀਆਂ ਸੱਤਾਂ ਜੀ ਉੱਤੇ ਕਾਗਜ਼ ਪਾਏ ਪਏ ਨੇ ਜੀ। ਹੁਣ ਸਾਨੂੰ ਕੋਈ ਨਹੀਂ ਉੱਥੇ ਪੁੱਛਦਾ ਜੀ ਤੁਹਾਡੇ ਵੀ ਕੀ ਬੀਤ ਜੀ ਤੇ ਕੀ ਨਾ ਜੀ। ਨਾ ਕੋਈ ਸਰਪੰਚ ਪਹੁੰਚਿਆ ਜੀ ਸਾਡੇ ਘਰ ਜੀ, ਨਾ ਜੀ ਕੋਈ ਨਹੀਂ ਪਹੁੰਚਿਆ ਹੈਗਾ ਜੀ। ਕਿਸੇ ਨੇ ਨਹੀਂ ਸਾਨੂੰ ਪੁੱਛਿਆ ਜੀ ਜਾ ਕੇ। ਸਾਡਾ ਨੀਵਾਂ ਘਰ ਆ ਜੀ, ਜਾ ਕੇ ਦੇਖੋ ਜੀ, ਅਸੀਂ ਜਦੋਂ ਮੀਂਹ ਪੈਂਦਾ ਜੀ ਅਸੀਂ ਬਾਲਟੇ ਨਾਲ ਪਾਣੀ ਕੱਢਦੇ ਹਾਂ ਜੀ।